ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਹੁਸੈਨਪੁਰਾ ਇਲਾਕੇ ਦੇ ਵਿੱਚ ਇੱਕ ਘਰ ਦੇ ਵਿੱਚ ਕੁਝ ਨੌਜਵਾਨਾਂ ਨੇ ਵੜ ਕੇ ਕਾਫੀ ਭੰਨਤੋੜ ਕੀਤੀ ਹੈ, ਜਿਸ ਦੇ ਚੱਲਦਿਆਂ ਘਰ ਦੇ ਸਮਾਨ ਦਾ ਕਾਫੀ ਨੁਕਸਾਨ ਹੋਇਆ ਹੈ। ਤਾਂ ਪੀੜਤ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤਾਂ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਹੁਸੈਨਪੁਰਾ ਇਲਾਕੇ ਦੇ ਰਹਿਣ ਵਾਲੇ ਨੇ ਤੇ ਉਹਨਾਂ ਦੇ ਲੜਕੇ ਦਾ ਮੋਬਾਈਲ ਦਾ ਸ਼ੋਰੂਮ ਹੈ। ਉਹਨਾਂ ਦਾ ਲੜਕਾ ਜੋ ਕਿ ਗੁਆਂਢੀਆਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਝਗੜ ਪੈਂਦਾ ਹੈ, ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਸੀ, ਜਿਸ ਦੇ ਚੱਲਦਿਆਂ ਦੋਹਾਂ ਤਰ੍ਹਾਂ ਦਾ ਆਪਸ ਦੇ ਵਿੱਚ ਰਾਜ਼ੀਨਾਮਾ ਤਾਂ ਹੁੰਦਾ ਹੈ, ਪਰ ਦੇਰ ਰਾਤ ਦੂਜੀ ਧਿਰ ਦੇ ਕੁਝ ਨੌਜਵਾਨ ਹਥਿਆਰ ਨਾਲ ਲੈ ਕੇ ਉਹਨਾਂ ਦੇ ਘਰ ਦੇ ਵਿੱਚ ਭੰਨਤੋੜ ਕਰ ਦਿੰਦੇ ਨੇ, ਜਿਸ ਦੀ ਸ਼ਿਕਾਇਤ ਉਹਨਾਂ ਪੁਲਿਸ ਨੂੰ ਦਿੱਤੀ ਹੈ। ਹਾਲਾਂਕਿ ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਇਸ ਮੌਕੇ ਪੁਲਿਸ ਅਧਿਕਾਰੀ ਹਾਲਾਂਕਿ ਕੁਝ ਵੀ ਬੋਲਣ ਨੂੰ ਤਾਂ ਤਿਆਰ ਨਹੀਂ ਨੇ। ਜਦੋਂ ਪੁਲਿਸ ਅਧਿਕਾਰੀਆਂ ਨੂੰ ਬਾਰ-ਬਾਰ ਪੁੱਛਿਆ ਜਾਂਦਾ ਤਾਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਭੰਨਤੋੜ ਹੋਈ ਹੈ ਤੇ ਉਹਨਾਂ ਦੇ ਕੋਲ ਸ਼ਿਕਾਇਤ ਪਹੁੰਚੀ ਹੈ। ਹਾਲਾਂਕਿ ਉਹਨਾਂ ਕੇਸ ਦਰਜ ਕਰ ਲਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਸੀਂ ਜੇ ਤੇ ਤੁਹਾਨੂੰ ਕਦੀ ਉੱਥੇ ਕੋਈ ਮਾੜਾ ਚੰਗਾ ਜਾਂ ਕੋਈ ਤੁਹਾਡੇ ਵੱਲ ਦੀ ਗੱਲ ਨਹੀਂ ਕੀਤੀ ਤਾਂ ਦੱਸੋ, ਜੇ ਅਸੀਂ ਮੌਕੇ ਤੇ ਨਹੀਂ ਪਹੁੰਚੇ ਤਾਂ ਦੱਸੋ, ਠੀਕ ਨਹੀਂ? ਤੂੰ ਫੇਰ ਹਟਦਾ ਨਹੀਂ।
ਤੁਸੀਂ ਦੱਸ ਦਿਓ ਮਾੜਾ ਜਿਹਾ ਸਰ, ਕੀ ਮਾਮਲਾ ਜਿਹੜਾ ਅਹ, ਇੱਥੇ ਝਗੜਾ ਹੋਇਆ?
ਉਹ ਨਹੀਂ ਦੱਸਣਾ, ਕੋਈ ਨਹੀਂ ਦੱਸਣਾ।
ਸਰ ਕੋਈ ਮਾੜਾ ਜਿਹਾ ਦੱਸ ਦਿਓ ਨਾ ਜਿਹੜਾ ਝਗੜਾ ਆ।
ਉਹ ਨਿਆਣਿਆਂ ਵਾਲੀ ਗੱਲਾਂ ਕਰੀ ਜਾਂਦਾ।
ਪੀਣਾ ਜੀ।
ਝਗੜਾ ਕੋਈ ਹੋਇਆ ਹੀ ਨਹੀਂ ਗਾ, ਝਗੜਾ ਕਾਹਦਾ ਹੋਇਆ?
ਜਿਹੜਾ ਝਗੜਾ ਆਇਆ ਉਹ ਥੋੜਾ ਜਿਹਾ ਦੱਸ ਦਿਓ।
ਨਹੀਂ ਹੋਇਆ ਝਗੜਾ।
ਝਗੜਾ ਨਹੀਂ ਆਇਆ? ਉਹ ਪਰਿਵਾਰ ਆਇਆ ਜਿਹੜਾ ਬੈਠਾ, ਉਹ ਕੀ ਕਹਿੰਦੇ ਝਗੜਾ ਨਹੀਂ ਹੋਇਆ?
ਉਹਨਾਂ ਘਰ ਭੰਨ ਤੋੜ ਕਰਕੇ ਗਏ, ਝਗੜਾ ਨਹੀਂ ਕੋਈ ਹੋਇਆ।
ਆ ਭੰਨ ਤੋੜ ਕਰਕੇ ਗਏ ਆ ਨਾ ਘਰ ਦੇ ਅੰਦਰ ਵੜ।
ਹਾਂ, ਭੰਨ ਤੋੜ ਕਰਕੇ ਗਏ, ਬਣਦੀ ਕਾਰਵਾਈ ਕਰ ਦੇਵਾਂਗੇ ਯਾਰ।
ਤੁਸੀਂ ਮੌਕੇ ਤੇ ਗਏ ਸਰ, ਕੀ ਵੈਰੀਫਾਈ ਕੀਤਾ?
ਪਤਾ ਨਹੀਂ ਸਾਨੂੰ।
ਚਲੋ ਮਾੜਾ ਜਿਹਾ ਦੱਸ ਦਿਓ ਤੁਸੀਂ।
ਉਹ ਮਾੜਾ ਜਿਹਾ ਸਰ ਦੱਸ ਦਿਓ ਨਾ,
ਯਾਰ ਭੰਨ ਤੋੜ ਹੋਈ ਆ, ਤੈਨੂੰ ਦੱਸਣ ਤੇ ਡਿਆ ਮੈਂ।
ਕਿਹਦੇ ਕਿਹਦੇ ਘਰ ਹੋਈ ਹੈ, ਕੀ ਨਾਮ ਹੈ? ਤੁਸੀਂ ਤਾਂ ਮੌਕੇ ਤੇ ਗਏ ਜੇ ਸਰ, ਤੁਹਾਨੂੰ ਤਾਂ
ਅੰਕ ਕੰਪਲੇਂਟ ਦਓ,
ਕੰਪਲੇਂਟ ਦਊਗੇ, ਲਿਖ ਲੈਣ ਦੋਗੇ ਤੇ ਫੇਰ ਨਾ
ਤੇ ਉਹ ਮਗਰ ਉਹ ਗਏ ਤੇ ਗਏ ਸੀ ਘਰ ਉਹਨਾਂ ਦੇ।
ਕੰਪਲੇਂਟ ਲਿਖਣ ਦਓ ਤਾਂ ਤਾਂ ਹੀ ਆ। ਉਹ ਨਾਂ ਲਿਖਣਗੇ ਤੇ ਲਿਖਣ।
ਕੰਪਲੇਂਟ ਦੇਣਾ ਹੈ ਅੱਜ ਪਾਰਟੀ।
ਉਹ ਜੇ ਪਾਰਟੀ ਕੰਪਲੇਂਟ
ਪਾਰਟੀ ਕਮੇ- ਤੇ ਘਰ
ਤੇ
ਦੇਣਾ
ਗਏ ਉਹਨਾਂ ਨੂੰ ਪੁੱਛਿਆ
ਆਪਾਂ ਕੰਪਲੇਂਟ ਦੇਣ ਤੋਂ
ਤਾਂ ਨਾਂ ਤੇ ਲਿਖ ਲੈਂਦੇ ਯਾਰ,
ਨਹੀਂ ਆਂਢੀ ਗੁਆਂਢੀ ਲੜੇ।
ਪਹਿਲਾਂ ਹੀ ਆਪਾਂ ਪੁੱਛਣ ਲੱਗ ਪੈਂਦੇ।
ਨਾਂ ਤੇ ਲਿਖ ਲੈਂਦੇ ਕੋਈ ਨਾ।
ਵੀ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਪ੍ਰਵੀਨ ਕੌਰ।
ਇਹ ਕੀ ਵਾਰਦਾਤ ਹੋਈ, ਕਿਹੜੇ ਘਰ ਵਿੱਚ?
ਕਿੰਨੇ ਚ ਕਿੱਥੇ ਹੋ?
ਵਾਰਦਾਤ ਹੋਈ ਆ, ਅਸੀਂ ਇੱਥੇ ਬੈਠੇ ਹਾਂ ਦੁਕਾਨ 'ਚ, ਦੁਕਾਨ 'ਚ ਬੈਠੇ ਹਾਂ, ਸਾਨੂੰ ਨਹੀਂ ਪਤਾ ਅੰਦਰ ਸਾਡਾ ਗੇਟ ਟੁੱਟਾ। ਨੰਦੂ ਮੁੰਡਾ ਆਇਆ, ਕਹਿੰਦਾ ਬੱਤੀ ਚਲ ਗਈ ਹੈ ਸਾਰੇ, ਤੇ ਅਸੀਂ ਅੰਦਰੇ ਬੈਠੀਆਂ ਰਹੇ। ਮੈਂ ਕਿਹਾ ਚਲੋ ਬੱਤੀ ਤੇ ਫਿਰ ਆਪਾਂ ਘਰ ਜਾਂਦੇ ਹਾਂ ਆਪਣੇ।
ਹੂੰ।
ਤੇ ਉਦੋਂ ਨੂੰ ਉਹ ਆ ਗਿਆ ਭੱਜ ਕੇ, ਕਹਿੰਦਾ ਵੀ ਤੁਹਾਡੇ ਅੰਦਰ ਦੇ ਬੰਦੇ ਵੜ ਗਏ, ਤੀਹ ਪੈਂਤੀ ਬੰਦੇ ਵੜ ਗਏ ਅੰਦਰ, ਤੁਹਾਡੀ ਕੁੜੀ ਘਰ ਇਕੱਲੀ।
ਕਿੱਧਰ ਗਿਆ ਗਿਆ?
ਆਪਾਂ ਉਦੋਂ ਵੀ ਨਹੀਂ ਗਈਆਂ। ਅਸੀਂ ਕਿਹਾ ਇੰਨੇ ਬੰਦੇ ਜੇ ਅਸੀਂ ਕਰਨਾ ਜਾ ਕੇ ਹੁਣ। ਅਸੀਂ ਬਾਅਦ ਚ ਗਏ ਜਦੋਂ ਪੁਲਿਸ ਆਈ ਆ।
ਹੂੰ।
ਸਾਡੀ ਕੁੜੀ ਅੰਦਰ ਇਕੱਲੀ ਸੀ, ਬਾਥਰੂਮ ਦੇ ਵਿੱਚ ਲੁਕੀ ਆ ਉਹ। ਇਹਨਾਂ ਨੇ ਵੇਖ ਕੇ ਅੰਦਰੋਂ ਅੰਦਰ ਦਾ ਕੋਠੇ ਦਾ ਨਹੀਂ ਗਰਿੱਲਾਂ ਟੱਪ ਕੇ ਗਏ ਸਾਡੇ ਅੰਦਰ।
ਤੇ ਕਿੰਨੇ ਦਾ ਟਾਈਮ?
ਇਹ ਹੈਗਾ ਸਾਢੇ ਦਸ ਕੁ ਦਾ ਟਾਈਮ।
ਕੀ ਆ?
ਕੌਣ ਗਿਆ ਜੀ ਗਰਿੱਲਾਂ ਟੱਪ ਕੇ?
ਬੰਦੇ ਦਾ ਆਉਣ ਦਾ ਕਾਰਨ ਕੀ ਹੈ?
ਇਹ ਉਹ ਜਿਹੜੇ ਮੁੰਡੇ ਬਾਹਰੋਂ ਆਏ, ਇਹਨਾਂ ਨੇ ਮੰਗਾਏ ਸੱਭਰਵਾਲ ਨੇ।
ਹੂੰ, ਕਾਹਦੀ ਗੱਲੋਂ ਮੰਗਾਏ? ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ ਨਹੀਂ, ਲੜਾਈਆਂ ਝਗੜੇ ਹੁੰਦੇ ਹੀ ਆਏ ਆ, ਸਾਰੀ ਦੁਨੀਆ ਦੇ ਹੁੰਦੇ ਆ, ਪਰ ਇਹੋ ਜਿਹੀ ਗੁੰਡਾਗਰਦੀ ਨਹੀਂ ਕਰਨੀ ਚਾਹੀਦੀ।
ਹੂੰ। ਹੂੰ।
ਕਿਸੇ ਦੇ ਘਰ ਇੰਨੀ ਦਿਲਵਦੀ ਕਰਕੇ ਬੰਦੇ ਪਵਾਈਏ।
ਕੀ ਕੀ ਨੁਕਸਾਨ ਤੁਹਾਡਾ ਆਇਆ?
ਸਾਡਾ ਨੁਕਸਾਨ ਸਾਰਾ ਹੀ ਹੋਇਆ, ਤੁਸੀਂ ਵੇਖ ਕੇ ਆਏ ਜੋ ਵੀ ਹੋਇਆ।
ਕੀ ਕੀ ਕੈਸ਼ ਵੀ ਲੈ ਗਏ ਕੋਈ?
ਕੈਸ਼ ਵੀ ਲੈ ਗਏ ਛੇ ਲੱਖ, ਗੋਲਡ ਲੈ ਗਏ ਮੇਰਾ, ਮੇਰੀ ਕੁੜੀ ਦੇ ਵਿਆਹ ਦਾ ਗੋਲਡ ਬਣਾਇਆ ਉਹ ਲੈ ਗਏ ਆ।
ਹਾਂ।
ਕਿੰਨੇ ਲੱਖ ਦਾ?
ਹਾਂ, ਗੋਲਡ ਹੈਗਾ ਸੀ ਦਸ ਕੁ ਲੱਖ ਦਾ ਗੋਲਡ ਸੀ ਮੇਰਾ, ਕੁੜੀ ਦਾ ਬਣਾਇਆ ਸੀ ਮੈਂ, ਮੁੰਦਰੀਆਂ ਮੰਦਰੀਆਂ ਬਣਾਈਆਂ ਸੀ ਆਪਣੇ ਰਿਸ਼ਤੇ ਕੁੜਮਾਂ ਵਾਸਤੇ ਮੈਂ, ਕੁਛ ਕੁੜੀ ਦਾ ਗਹਿਣਾ ਬਣਾਇਆ ਸੀ ਮੈਂ ਆਪਣੀ ਦਾ, ਉਹ ਲੈ ਗਏ ਆ।
ਗੋਲਡ ਕਿੰਨੇ ਲੱਗਦਾ ਜੀ? ਹੂੰ।
ਛੇ ਲੱਖ ਰੁਪਈਆ ਬਾਰੀ ਚ ਲੋਕਰ ਚ ਲੈ ਗਏ ਕੱਢ ਕੇ।
ਤੇ ਘਰ ਦਾ ਸਾਰਾ ਤੋੜ ਭੰਨ ਸਮਾਨ ਲੈ ਗਏ, ਛੱਡਿਆ ਕੁਛ ਨਹੀਂ?
ਸਾਰਾ ਸਮਾਨ ਤੋੜ ਗਏ ਮੇਰਾ ਘਰ, ਕੁਛ ਨਹੀਂ ਛੱਡਿਆ।
ਕੀ ਮੰਗ ਕੀ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬੱਚੀ ਕਿਹੜੀ ਜੀ, ਕਿੰਨੇ ਸਾਲ ਦੀ ਸੀਗੀ ਜਦੋਂ ਘਰ ਖਾਲੀ?
ਬੱਚੀ ਹੈਗੀ ਬਾਈ ਸਾਲ ਦੀ।
ਤੇ ਉਹ ਜਾਨ ਕਿੱਦਾਂ ਬਚਾਈ?
ਬਾਥਰੂਮ ਦੇ ਵਿੱਚ ਲੁਕੀ ਆ। ਜਦੋਂ ਉਹਨੇ ਵੇਖਿਆ ਨਾ ਵੀ ਅੰਦਰ ਕੋਈ ਸਾਡੇ ਆ ਗਿਆ ਵਾ, ਉਹ ਬਾਥਰੂਮ 'ਚ ਬੂਹਾ ਮਾਰ ਲਿਆ ਉਹਨੇ ਤੇ ਅੰਦਰੋਂ ਕੋਈ ਆਇਆ ਵਾ, ਪਤਾ ਨਹੀਂ ਕੌਣ ਆਇਆ।
ਬਾਥਰੂਮ 'ਚ?
ਕਹਿੰਦੀ ਆ ਵੀ ਕਿਸੇ ਨੇ ਕਿਹਾ ਹੁਣ ਨਿਕਲੋ ਇੱਥੋਂ, ਭੱਜੋ, ਤੋੜ ਭੰਨ ਕਰ ਲਈ, ਨਿਕਲ ਜਾਓ ਹੁਣ ਤੁਸੀਂ। ਕਿਸੇ ਨੇ ਕੱਢਿਆ ਵਾ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ ਬੰਦਿਆਂ ਕੋਲ?
ਹਥਿਆਰ ਇਹਨਾਂ ਕੋਲ ਕਿਰਪਾਨਾਂ ਸੀ, ਪਿਸਤੌਲਾਂ ਪਸਤੌਲਾਂ ਤਾਂ ਹੈ ਹੀ ਹੁੰਦੀਆਂ ਹੀ ਇਹਨਾਂ ਕੋਲ, ਤੁਹਾਨੂੰ ਪਤਾ ਦੋ ਨੰਬਰੀ ਕੰਮ ਕਰਦੇ, ਇਹਨਾਂ ਕੋਲ ਹੁੰਦੀਆਂ ਪਿਸਤੌਲਾਂ।
ਸੀਸੀ ਸੀਸੀਟੀਵੀ ਵੀਡੀਓ ਆਈ ਨੇ ਬੰਦਿਆਂ ਦੀ ਕੋਈ?
ਇੱਥੇ ਬਾਹਰ ਕੈਮਰੇ ਲੱਗੇ ਆ, ਦੇਖੋ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਇਹੀ ਮੰਗ ਇਹੋ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬੋਲੇ ਗਰੇਵਾਲ ਸਾਹਿਬ।
ਹਾਂਜੀ ਮਾਤਾ ਜੀ, ਕੀ ਨਾਮ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਛਪਾਲ ਕੌਰ ਬਾਜਵਾ, ਬਟਾਲਾ ਰੋਡ ਤੋਂ ਮੈਂ ਰਹਿਣ ਵਾਲੀ ਹਾਂ। ਅਤੇ ਇਹ ਸਾਨੂੰ ਵੀ ਪਤਾ ਲੱਗਾ ਕਿ ਇਸ ਘਰ ਦੇ ਨਾਲ ਇੱਦਾਂ ਇੱਦਾਂ ਹੋਈ ਆ, ਜੋ ਵੀ ਵਾਰਦਾਤ ਹੋਈ ਆ।
ਕੀ ਇਹ ਮਾਮਲਾ ਜਿਹੜਾ ਇੱਥੇ ਹੋਇਆ?
ਅਸੀਂ ਆਏ ਹਾਂ ਉਸ ਵੇਲੇ ਮੌਕੇ 'ਤੇ, ਜੋ ਹਾਲਾਤ ਵੇਖੇ ਆ, ਪਹਿਲਾਂ ਤਾਂ ਸਾਨੂੰ ਬੜਾ ਦੁੱਖ ਆ ਕਿ ਇੱਕ ਬੇਟੀ ਇਕੱਲੀ ਘਰ ਸੀਗੀ ਅਤੇ ਸੁਣਿਆ ਕਿ ਤੀਹ ਪੈਂਤੀ ਜਿਹੜੇ ਬੰਦੇ ਆ ਉਹਨਾਂ ਦੇ ਘਰ ਵੜੇ ਆ, ਕੁਛ ਕੁ ਕੋਠੇ ਤੋਂ ਦੀ ਆਏ ਆ, ਕੋਈ ਗੇਟ ਭੰਨ ਕੇ ਵੜੇ ਆ ਅਤੇ ਘਰ ਦੇ ਹਾਲਾਤ ਤੁਹਾਡੇ ਸਾਹਮਣੇ ਆ। ਇਹ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਵੇਖੋ, ਕੁਛ ਆਪਣੇ ਲੈਂਡ ਆਰਡਰ ਨੂੰ ਮੁੱਖ ਰੱਖ ਕੇ ਅਤੇ ਕੁਛ ਇਨਸਾਫ ਦਿਵਾਇਆ ਜਾਵੇ ਦੁਨੀਆ ਨੂੰ। ਇੱਕ ਸ਼ਹਿਰੀ ਹੋਣ ਦੇ ਨਾਤੇ ਸ਼ਹਿਰ 'ਚ ਰਹਿਣ ਦਾ ਵੀ ਕੋਈ ਹਰਜ ਨਹੀਂ ਜੇ ਰਹਿ ਗਿਆ, ਬੜੀ ਬੁਰੀ ਹਾਲਤ ਆ। ਜੇ ਕੋਈ ਵਾਰਦਾਤ ਐਸੀ ਹੋ ਜਾਂਦੀ, ਚਲੋ ਜਿਹੜਾ ਨੁਕਸਾਨ ਹੋਇਆ ਉਹ ਅਲੱਗ ਚੀਜ਼ ਆ, ਉਹਨੂੰ ਆਪਾਂ ਨਹੀਂ ਗਿਣਦੇ। ਨੁਕਸਾਨ ਤੇ ਘਰ ਦੀ ਕੋਈ ਉੱਥੇ ਰਹਿਣ ਯੋਗ ਚੀਜ਼ ਨਹੀਂ ਛੱਡੀ, ਫਲੈਸ਼ਾਂ ਤੱਕ ਤੋੜੀਆਂ ਗਈਆਂ ਵਾ, ਵਾਸ਼ ਬੇਸਿਨ ਜੋ ਐਲ ਸੀ ਡੀ ਟੀ ਵੀ, ਉਹ ਤੁਸੀਂ ਸਭ ਕੁਝ ਤੁਹਾਡੇ ਸਾਹਮਣੇ ਆ। ਇਸ ਤੋਂ ਇਲਾਵਾ ਅਸੀਂ ਆਨੇ ਵੀ ਜੇ ਉਹ ਕੋਈ ਬੇਟੀ ਜਿਹੜੀ ਆ ਵੀਹ ਸਾਲ ਦੀ ਅੰਦਰ ਸੀਗੀ, ਜੇ ਕੋਈ ਉਹਦਾ ਨੁਕਸਾਨ ਕਰ ਜਾਂਦੇ ਤੇ ਇਹਦਾ ਭਰਪਾਈ ਕਿੱਥੋਂ ਹੁੰਦੀ?
ਹੂੰ ਕਿਸ ਤਰ੍ਹਾਂ ਦੇਖਦੇ ਹੋ ਸ਼ਹਿਰ ਦੇ ਸ਼ਹਿਰ ਦੇ ਵਿੱਚ ਭਰਿਆ ਇਲਾਕਾ ਵਾ, ਬੱਸ ਸਟੈਂਡ ਦੇ ਕੋਲ ਏਡੀ ਵੱਡੀ ਵਾਰਦਾਤ ਹੋਣੀ, ਕੀ ਕਹਿਣਾ ਚਾਹੋਗੇ ਬਾਰੇ?
ਵੇਖੋ ਜੀ, ਇਹਦਾ ਅਸੀਂ ਨਿੰਦਾ ਹੀ ਕਰ ਸਕਦੇ ਹਾਂ, ਹੋਰ ਅਸੀਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ। ਇਹ ਤੇ ਪੁਲਿਸ ਕਮਿਸ਼ਨਰ, ਸਾਡੇ ਪੰਜਾਬ ਮੁੱਖ ਮੰਤਰੀ ਸਾਹਿਬ ਜਿਹੜੇ ਆਂਦੇ ਵੀ ਅਸੀਂ ਬਹੁਤ ਜ਼ਿਆਦੀਆਂ ਜਨਤਾ ਨੂੰ ਸਹੂਲਤਾਂ ਦੇ ਦਿੱਤੀਆਂ, ਹੁਣ ਡਰ ਨਹੀਂ ਕੋਈ ਰਹਿ ਗਿਆ ਪੰਜਾਬ 'ਚ, ਮਤਲਬ ਕਿ ਕਿਸੇ ਇਨਸਾਨ ਨੂੰ ਕੋਈ ਖਤਰਾ ਨਹੀਂ ਗਾ। ਇਹ ਵੇਖੋ, ਸ਼ਹਿਰ ਦਾ ਭਰਿਆ ਏਰੀਆ ਵਾ ਜਿਹਦੇ ਵਿੱਚ ਐਡੀ ਵੱਡੀ ਵਾਰਦਾਤ ਹੋ ਗਈ ਜੀ। ਹੁਣ ਇਹਦੇ ਬਾਰੇ ਆਪਾਂ ਕੀ ਕਰ ਸਕਦੇ ਹਾਂ, ਕੀ ਕਹਿ ਸਕਦੇ ਹਾਂ? ਮੌਕੇ 'ਤੇ ਜਿਹੜਾ ਜਿੱਥੇ ਵੀ ਤੁਸੀਂ ਜਾਓ, ਭਾਵੇਂ ਉਹ ਬੰਦਾ ਤੁਹਾਡਾ ਮਰ ਜੇ ਤੇ ਭਾਵੇਂ ਜਿੰਦਾ ਵਾ, ਕੋਈ ਮੌਕੇ 'ਤੇ ਨਹੀਂ ਜੇ ਪਹੁੰਚਦਾ।
ਠੀਕ ਹੈ।
ਮੌਕੇ ਤੇ ਪੁਲਿਸ ਆ ਗਈ ਸੀ?
ਉਹ ਨਹੀਂ, ਲੇਟ ਹੀ ਆਈ ਪੁਲਿਸ ਭਰਾਵਾ, ਵੀ ਪੁਲਿਸ ਆਈ ਆ ਤੇ ਉਹ ਤੇ ਬੇਟੀ ਅੰਦਰ ਉਹਨਾਂ ਨੂੰ ਭਾਵੇਂ ਗੁੰਮ ਹੋ ਕੇ ਮਰ ਜਾਂਦੀ। ਜਦੋਂ ਆਈ ਆ ਇੱਕ ਸੌ ਬਾਰਾਂ ਤੇ ਮੁੜ ਕੇ ਕਾਲ ਕੀਤੀ ਗਈ ਆ। ਪਹਿਲੋਂ ਉਹ ਇੱਕ ਸੌ ਬਾਰਾਂ ਵਾਲੇ ਪਹੁੰਚੇ ਆ, ਜਿੱਥੇ ਥਾਣੇ ਜਾ ਕੇ ਕੰਪਲੇਨ ਕੀਤੀ ਗਈ, ਉਹ ਬਾਅਦ ਵਿੱਚ ਆਏ ਆ।
ਹੂੰ।
ਤੇ ਬੜੀ ਮਾੜੀ ਹਾਲਤ ਜੇ ਸ਼ਹਿਰ ਦੀ। ਇਹ ਤੋਂ ਮੈਂ ਹੋਰ ਵੀ ਇੱਕ ਨਿੰਦਾ ਕਰਨੀ ਚਾਹੁੰਦੀ ਆ ਕਿ ਤੁੰਗ ਪਾਈ ਸਾਡੇ ਮੁੰਡਾ ਹਰਪਾਲ, ਜਿਹਦੇ ਘਰ ਦੇ ਬੂਹੇ ਅਗਾੜੀ ਗੁੰਡੇ ਪੈ ਕੇ ਉਹਦੀ ਇੰਨੀ ਮਾਰ ਕਟਾਈ ਕੀਤੀ ਆ, ਸਾਨੂੰ ਅਜੇ ਤਾਈਂ ਉਹਦਾ ਵੀ ਕੋਈ ਇਨਸਾਫ ਨਹੀਂ ਜੇ ਮਿਲਿਆ।
ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ
ਇਹ ਜਿਹੜੀ
ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਤੋਂ?
ਮੰਗ ਇਨਸਾਫ ਚਾਹੀਦਾ ਭਾਜੀ, ਵੇਖੋ ਇਨਸਾਫ ਚਾਹੀਦਾ ਇੱਥੇ ਲੋਕਾਂ ਨੂੰ ਤੇ ਬਿਲਕੁਲ ਰਹਿਣ ਦਾ ਸ਼ਹਿਰ ਦੇ ਵਿੱਚ ਕੋਈ ਹੱਜ ਨਹੀਂ ਜੇ ਰਹਿ ਗਿਆ, ਕਿਉਂਕਿ ਅਸੀਂ ਲੋਕ ਵੀ ਡਰਦੇ ਹਾਂ, ਨਾ ਕੋਈ ਵੇਲੇ ਕੁ ਵੇਲੇ ਬਾਹਰ ਨਿਕਲ ਸਕਦਾ ਜੇ।
ਹੂੰ।
ਬਹੁਤ ਇਹ ਜਿਹੜੀ ਵਾਰਦਾਤ ਹੋਈ ਮੰਦਭਾਗੀ ਹੋਈ ਆ। ਅਸੀਂ ਫੇਰ ਵੀ ਇਹ ਆਨੇ ਆ ਵੀ ਸ਼ੁਕਰ ਆ ਮਹਾਰਾਜ ਦਾ ਕਿ ਕੋਈ ਇਹੋ ਜਿਹਾ ਨੁਕਸਾਨ ਨਹੀਂ ਹੋਇਆ ਕਿ ਜਿਹੜਾ ਅਸੀਂ ਕਿਤੇ ਪਛਤਾਵਾ ਹੀ ਰਹਿ ਜਾਂਦਾ ਸਾਨੂੰ।
ਕੋਈ ਪੈਸਿਆਂ ਦਾ ਵੀ ਜਾਂ ਕੋਈ ਜੁਐਲਰੀ ਦਾ?
ਪੈਸੇ ਤੇ ਉਹ ਆਂਦੇ ਛੇ ਲੱਖ ਰੁਪਈਆ ਗਿਆ ਜੇ, ਦਸ ਲੱਖ ਦਾ ਗੋਲਡ ਗਿਆ ਜੇ, ਤੇ ਚੀਜ਼ ਘਰ ਦੀ ਕੋਈ ਨਹੀਂ ਜੇ ਰਹੀ। ਫਰਿੱਜ ਤੋਂ ਲੈ ਕੇ ਨਿੱਕੀ ਤੋਂ ਨਿੱਕੀ ਲੈਪਟਾਪ, ਇਹਨਾਂ ਦਾ ਕੋਈ ਕਾਰੋਬਾਰ ਦਾ ਕੰਮ ਦਾ ਜਿਹੜਾ ਵੀ ਚੀਜ਼ ਉਹ ਵੀ ਜਾਂਦੀ ਰਹੀ।